ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਹਾਂਜੀ, ਇਸ ਵੀਡੀਓ ਦੇ ਵਿੱਚ ਆਪਾਂ ਕਰਦੇ ਹਾਂ ਗੱਲ ਜੋ ਅੱਜ Buian Wala Zira ਦੇ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਵੀਡੀਓ ਦੇ ਲਾਸਟ ਤੱਕ ਜੁੜੇ ਰਹੋ। ਅੱਜ ਬਹੁਤ ਚੋਟੀ ਦੀਆਂ ਟੀਮਾਂ ਬਣ ਗਈਆਂ ਜੋ ਆਪਾਂ ਨੂੰ ਕਮੇਟੀ ਨੇ ਕਲੀਅਰ ਕੀਤੀਆਂ ਤੇ ਜੋ ਪਲੇਅਰਾਂ ਤੋਂ ਕਲੀਅਰ ਹੋਈਆਂ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਅੱਜ ਜਿੰਨੇ ਵੀ ਸੁਪਰਸਟਾਰ ਪੰਜਾਬ ਦੀ ਧਰਤੀ ਤੇ ਪਹੁੰਚ ਚੁੱਕੇ ਆ, ਤਕਰੀਬਨ ਸਾਰੇ ਹੀ ਬੂਈਆਂ ਵਾਲੇ ਜੀਰੇ ਦੇ ਕਬੱਡੀ ਕੱਪ ਤੇ ਪੁੱਜ ਰਹੇ ਆ। ਜੇ ਆਪਾਂ ਗੱਲ ਕਰੀਏ ਤਾਂ ਅੱਜ 8 ਅੰਤਰਰਾਸ਼ਟਰੀ ਚੋਟੀ ਦੀਆਂ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 1 ਲੱਖ ਤੇ ਦੂਜਾ ਇਨਾਮ 71,000। ਬੈਸਟ ਰੇਡਰ ਤੇ ਜਾਫੀ ਨੂੰ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਬਹੁਤ ਚੋਟੀ ਦੀਆਂ ਟੀਮਾਂ ਬਣ ਗਈਆਂ। ਜੇ ਆਪਾਂ ਟੀਮਾਂ ਦੀ ਗੱਲ ਕਰੀਏ, ਜੋ ਪਲੇਅਰ ਵੀ ਬਹੁਤ ਚੋਟੀ ਦੇ ਸੁਪਰਸਟਾਰ ਪੁੱਜ ਰਹੇ ਆ। ਪਹਿਲੀ ਟੀਮ ਜੋ ਪਹੁੰਚ ਰਹੀ ਆ ਗੱਗੀ ਲੋਪੋ ਮਾਲਵਾ, ਜਿਸ ਵਿੱਚ ਸੁਖਵੀਰ ਗੁਰੂਸਰ, ਸੁੱਖਾ ਜਿਉਣ ਵਾਲਾ, ਇੰਦੂ ਰੁੜਕਾ, ਸ਼ੈਂਟੀ ਘਰਾਚੋਂ, ਬਿੰਦੂ ਸਵਾਹ ਵਾਲਾ, ਕਾਲਾ ਮਾਹਲਾ, ਲੱਖਾ ਮਾੜੀ, ਇੰਦਰ ਤਲਵੰਡੀ ਰਾਏ, ਬਿੱਲਾ ਕੁਤਬਾ, ਰੋਮੀ ਲੋਹਾਰਾ। ਦੋ ਕੁ ਪਲੇਅਰ ਹੋਰ ਹੋਣਗੇ। ਇਹ ਚੋਟੀ ਦੀ ਟੀਮ ਗੱਗੀ ਲੋਪੋ ਮਾਲਵਾ ਅੱਜ ਖੇਡੇਗੀ Buian Wala Zira ਦੇ ਕਬੱਡੀ ਕੱਪ ਤੇ। ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਵੀ ਚੋਟੀ ਦੀ ਬਣ ਗਈ ਫੱਕਰ ਝੰਡਾ, ਜਿਸ ਵਿੱਚ ਖੇਡੇਗਾ ਸੋਨੀ ਫੱਕਰ ਝੰਡਾ, ਭੋਲੂ ਮੋਰਖੀ, ਗੁਰਵਿੰਦਰ ਖੂਨਣ, ਸੋਨੀ ਭਾਦੜਾ, ਸੁਖਮਨ ਬਿਆਸ, ਛੋਟਾ ਨਾਥ ਸੀਹਾਂ ਦੌਦ, ਲੰਬੜ ਮੱਲੀਆਂ, ਮੀਨਾ ਜਖੇਪਲ, ਸੰਦੀਪ ਬਾਜਾਖਾਨਾ, ਬਿੰਦਰ ਦਿਉਰਾ, ਵਿਕਾਸ ਮਕਲੌਡਾ ਤੇ ਗੋਲਡੀ ਫੱਕਰ ਝੰਡਾ ਆਦਿ। ਇਹ ਵੀ ਚੋਟੀ ਦੀ ਟੀਮ ਅੱਜ ਖੇਡੇਗੀ ਬੂਈਆਂ ਵਾਲੇ ਦੇ ਕੱਪ ਤੇ। ਬਹੁਤ ਵਧੀਆ ਟੀਮ ਬਣੀ ਆ। ਜੇ ਆਪਾਂ ਸ਼ੀਲੂ ਦੀ ਗੱਲ ਕਰੀਏ, ਸ਼ੀਲੂ ਬਾਹੂ ਅਕਬਰਪੁਰ ਵੀ ਜੋ ਇੰਡੀਆ ਦੀ ਧਰਤੀ ਤੇ ਪੁੱਜਿਆ ਹੋਇਆ। ਤੇ ਜੇ ਆਪਾਂ ਗੱਲ ਕਰੀਏ ਜੋ ਆਪਾਂ ਨੂੰ ਕਮੇਟੀ ਵੱਲੋਂ ਅਪਡੇਟ ਮਿਲੀ ਆ ਵੀ ਸ਼ੀਲੂ ਬਾਹੂ ਅਕਬਰਪੁਰ ਵੀ ਅੱਜ ਸ਼ਕੂਰ ਦੀ ਟੀਮ ਵਿੱਚ ਖੇਡਣ ਜਾ ਰਿਹਾ। ਸ਼ਕੂਰ ਦੀ ਟੀਮ ਵੀ ਚੋਟੀ ਦੀ ਬਣ ਕੇ ਪੁੱਜ ਰਹੀ ਹੈ ਅੱਜ ਬੂਈਆਂ ਵਾਲੇ ਦੇ ਕੱਪ ਤੇ। ਹਲੇ ਜੋ ਆਪਾਂ ਨੂੰ ਕਮੇਟੀ ਨੇ ਜਾਣਕਾਰੀ ਦਿੱਤੀ, ਕਮੇਟੀ ਦੇ ਮੁਤਾਬਕ ਆਪਾਂ ਤੁਹਾਨੂੰ ਦੱਸਿਆ ਸ਼ੀਲੂ ਦੀ ਅਪਡੇਟ। ਜੇ ਆਪਾਂ ਗੱਲ ਕਰੀਏ ਬੂਈਆਂ ਵਾਲੇ ਦੇ ਕੱਪ ਤੇ ਪਲੇਅਰ ਪਹੁੰਚ ਰਹੇ ਜੋ ਭੋਲੂ ਮੋਰਖੀ, ਦੀਪ ਦਬੁਰਜੀ, ਚੱਕੀ ਰਮਦਾਸ, ਗੱਜਣ ਡੇਰਾ ਬਾਬਾ ਨਾਨਕ, ਜਸ਼ਨ ਆਲਮਗੀਰ, ਅਰਸ਼ ਲੋਹਗੜ੍ਹ, ਹੈਰੀ ਦਾਰਾਪੁਰ, ਕਾਲਾ ਮਾਹਲਾ, ਲੱਖਾ ਮਾੜੀ, ਰੋਮੀ ਲੋਹਾਰਾ, ਹਰਮਨ ਘੋਲੀਆ, ਸੁਖਵੀਰ ਗੁਰੂਸਰ, ਸੁੱਖਾ ਜਿਉਣ ਵਾਲਾ, ਏਕਮ ਫਤਾਹਪੁਰੀਆ ਤੇ ਦੀਪ ਦਬੁਰਜੀ, ਮੱਖਣ ਮੱਖੀ, ਗੁਰਦਾਸ ਬਾਕੀਪੁਰੀਆ, ਵਿੱਕੀ ਜਾਂਗਪੁਰ, ਸੁੱਖਾ ਬੁੱਟਰ, ਸੋਨੀ ਭਾਦੜਾ, ਸੋਨੀ ਫੱਕਰ ਝੰਡਾ, ਛੋਟਾ ਨਾਥ ਸੀਹਾਂ ਦੌਦ, ਸਾਰੇ ਹੀ ਚੋਟੀ ਦੇ ਸੁਪਰਸਟਾਰ ਪਹੁੰਚ ਰਹੇ ਆ ਮੇਚੀ ਹਰਖੋਵਾਲ ਵਰਗੇ ਇੱਥੇ। ਤੇ ਕਿਵੇਂ ਲੱਗੀਆਂ ਅੱਜ ਦੀਆਂ ਟੀਮਾਂ ਤੇ ਪਲੇਅਰ?
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।